Bikram Majithia ਕੇਸ ਨਾਲ ਜੁੜੀਆਂ ਅਹਿਮ ਗੱਲਾਂ। ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦਰਜ ਕੇਸ ਦੇ ਵਿੱਚ ਵਿਜੀਲੈਂਸ ਰਿਮਾਂਡ ਦੇ ਵਿੱਚੋਂ ਕੀ ਕੁਝ ਲੱਭਿਆ? ਵਿਜੀਲੈਂਸ ਦਾ ਕੇਸ ਦਰਜ ਹੋਣ ਤੋਂ ਪਹਿਲਾਂ ਗੱਲ ਕਰਾਂਗੇ 20/12/2021 ਦੇ ਵਿੱਚ ਐਨਡੀਪੀਐਸ ਕੇਸ ਦੇ ਤਹਿਤ ਹੋਈ ਕਾਰਵਾਈ ਦੇ ਬਾਰੇ। ਐਨਡੀਪੀਐਸ ਕੇਸ ਦੇ ਵਿੱਚ ਬਿਕਰਮ ਮਜੀਠੀਆ 2021 ਤੋਂ ਲੈ ਕੇ 2025 ਤੱਕ ਕਿੰਨੀਆਂ ਬਣ ਚੁੱਕੀਆਂ ਨੇ ਵਿਸ਼ੇਸ਼ ਜਾਂਚ ਟੀਮ? ਮਜੀਠੀਆ ਕੇਸ ਦੇ ਵਿੱਚ ਹੁਣ ਤੱਕ ਕਿਹੜੇ-ਕਿਹੜੇ ਅਫਸਰਾਂ ਨੇ ਕੀਤੀ ਹੈ ਪੁੱਛਗਿੱਛ? ਕਿੰਨੀਆਂ ਹੋਈਆਂ ਪੇਸ਼ੀਆਂ ਤੇ ਕਿੰਨੇ ਚਲਾਨ ਪੇਸ਼ ਹੋਏ? ਇਸ ਖਾਸ ਰਿਪੋਰਟ ਦੇ ਵਿੱਚ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੱਭਣ ਦੀ ਜਿੱਥੇ ਕੋਸ਼ਿਸ਼ ਕਰਾਂਗੇ, ਤਾਂ ਇਹ ਵੀ ਦੱਸਾਂਗੇ ਕਿ ਐਨਡੀਪੀਐਸ ਕੇਸ ਜਿਹੜਾ 20/12/2021 ਨੂੰ ਤਤਕਾਲੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਾਲੀ ਸਰਕਾਰ ਦੌਰਾਨ ਕੇਸ ਦਰਜ ਹੋਇਆ, ਉਸ ਵਕਤ ਤਤਕਾਲੀ ਡੀਜੀਪੀ ਸਿਧਾਰਥ ਚਟੋਪਾਧਿਆਏ ਔਰ ਉਸ ਦੇ ਨਾਲ ਜੁੜੀਆਂ ਜਿੰਨੀਆਂ ਬਣੀਆਂ ਹੁਣ ਤੱਕ ਸਿੱਟ ਨੇ ਔਰ ਉਹਨਾਂ ਸਿਟਸ ਦੇ ਜਿਹੜੇ ਮੁਖੀ ਬਦਲੇ ਗਏ ਉਹ ਕੌਣ-ਕੌਣ ਰਹੇ ਔਰ ਉਹਨਾਂ ਨੇ ਕਿੰਨੀ ਵਾਰ ਬਿਕਰਮ ਮਜੀਠੀਆ ਨੂੰ ਤਲਬ ਕਰਕੇ ਪੁੱਛਗਿੱਛ ਕੀਤੀ, ਕਿੰਨੀਆਂ ਬਿਕਰਮ ਮਜੀਠੀਆ ਦੀਆਂ ਪੇਸ਼ੀਆਂ ਹੋਈਆਂ ਔਰ ਪੇਸ਼ੀਆਂ ਤੋਂ ਬਾਵਜੂਦ ਵੀ ਇੱਕ ਵੀ ਚਲਾਨ ਉਹ ਸਿਟਸ ਨੇ ਜਿਹੜੀਆਂ ਵਿਸ਼ੇਸ਼ ਜਾਂਚ ਟੀਮਾਂ ਕਿਉਂ ਨਹੀਂ ਅਦਾਲਤ ਵਿੱਚ ਪੇਸ਼ ਕਰ ਸਕੀਆਂ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜਾ ਹੁਣ ਚਰਚਾ ਚੱਲ ਰਹੀ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਬਿਕਰਮ ਮਜੀਠੀਆ ਨੇ ਬਣਾਈ ਹੈ, ਇਹਨਾਂ 10-12 ਦਿਨਾਂ ਦੇ ਰਿਮਾਂਡ ਦੇ ਅੰਦਰ ਵਿਜੀਲੈਂਸ ਨੂੰ ਕੀ ਕੁਝ ਲੱਭਿਆ, ਇਸ ਦੇ ਬਾਰੇ ਸਰਕਾਰੀ ਵਕੀਲ ਦਾ ਪੱਖ ਕੀ ਸਾਹਮਣੇ ਆਇਆ, ਇਸ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਬਿਕਰਮ ਮਜੀਠੀਆ ਪੱਖੀ ਵਕੀਲ ਕੀ ਕਹਿ ਰਹੇ ਨੇ 12 ਦਿਨ ਦੀ ਪੁੱਛਗਿੱਛ ਹੋ ਜਾਣ ਤੋਂ ਬਾਅਦ, ਕਿਉਂਕਿ ਹੁਣ 14 ਦਿਨ ਯਾਨੀ ਕਿ 19 ਜੁਲਾਈ ਤੱਕ ਨਾਭੇ ਦੀ ਨਿਊ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਉਹ ਬਿਆਨ ਸਾਂਝੇ ਕਰਦੇ ਹਾਂ, ਪਹਿਲਾਂ ਪਿਛੋਕੜ ਜਾਣਦੇ ਹਾਂ ਕਿ ਜਿਹੜੇ ਕੇਸ ਦੇ ਆਧਾਰ ਦੇ ਉੱਤੇ ਇਹ ਕੇਸ ਵਿਜੀਲੈਂਸ ਵਿੱਚ ਦਰਜ ਕੀਤਾ ਗਿਆ ਜੂਨ ਮਹੀਨੇ ਦੇ ਅੰਦਰ। ਹਾਲਾਂਕਿ ਇਸ ਤੋਂ ਪਹਿਲਾਂ ਜੋ 20/12/2021 ਕੇਸ ਦੀ ਗੱਲ ਕਰਦੇ ਹਾਂ, ਜਿਹੜੀ ਕਿ FIR number ਹੈ 2/2021, NDPS act 1985 ਦੇ ਤਹਿਤ ਕੀਤਾ ਗਿਆ ਮਾਮਲਾ ਦਰਜ। ਇਸ ਦਾ ਆਧਾਰ ਕੀ ਸੀ? ਜਿਹੜਾ ਹੁਣ ਕੇਸ ਬਣਿਆ ਇਸ ਦਾ ਆਧਾਰ ਬਣਾਇਆ ਗਿਆ NDPS ਦਾ ਉਹ ਕੇਸ, ਪਰ ਇਸ ਕੇਸ ਦਾ ਵੀ NDPS ਦਾ ਦਰਜ ਹੋਣ ਤੋਂ ਪਹਿਲਾਂ ਕੀ ਆਧਾਰ ਬਣਿਆ? ਜੋ 2018 ਦੇ ਵਿੱਚ ਰਿਪੋਰਟਾਂ ਆਈਆਂ, ਐਂਟੀ ਡਰੱਗ ਟਾਸਕ ਫੋਰਸ ਜਿਹੜੀ ਬਣੀ ਸੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸਮੇਂ, ਉਹਨਾਂ ਰਿਪੋਰਟਾਂ ਨੂੰ ਜਦੋਂ ਖੋਲ੍ਹਿਆ ਗਿਆ ਉਸ ਦੇ ਵਿੱਚ ਜਿਹੜੇ ਨਸ਼ਾ ਤਸਕਰਾਂ ਦਾ ਨਾਮ ਸੀ, ਉਹਨਾਂ ਰਿਪੋਰਟਾਂ ਵਿੱਚ ਅੱਜ ਤੱਕ ਬਿਕਰਮ ਮਜੀਠੀਆ ਦਾ ਨਾਮ ਤਾਂ ਨਹੀਂ ਸੀ, ਨਾ ਹੀ ਉਸ ਤੋਂ ਪਹਿਲਾਂ ਬਿਕਰਮ ਮਜੀਠੀਆ ਦੇ ਕੋਲੋਂ ਕੋਈ ਵੀ ਨਸ਼ੇ ਦੀ ਕੋਈ ਜਿਹੜੀ ਆ ਪਦਾਰਥ, ਕੋਈ ਚਾਹੇ ਉਹ ਲਿਕੁਇਡ ਹੋਵੇ ਜਾਂ ਫਿਰ ਕੋਈ ਠੋਸ ਪਦਾਰਥ ਹੋਵੇ, ਉਹ ਬਰਾਮਦ ਨਹੀਂ ਹੋਇਆ। ਪਰ ਬਿਕਰਮ ਮਜੀਠੀਆ ਨੂੰ ਉਹਨਾਂ ਰਿਪੋਰਟਾਂ ਦੇ ਆਧਾਰ ਦੇ ਉੱਤੇ ਕੇਸ ਦਾ ਸਾਹਮਣਾ ਕਰਨਾ ਪਿਆ। ਔਰ ਜਿਹੜੇ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ, ਉਹਨਾਂ ਦਾ ਵੀ ਇਸ ਕੇਸ ਦੇ ਵਿੱਚ ਕੀ ਕਹਿਣਾ ਸੀ, ਕਿਉਂਕਿ ਉਹਨਾਂ ਨੇ ਕਿਹਾ ਕਿ 2012-13 ਦੇ ਦੌਰਾਨ ਕਾਫੀ ਸਬੂਤ ਹੋਣ ਦੇ ਬਾਵਜੂਦ ਤਤਕਾਲੀ ਸਰਕਾਰ ਨੇ ਬਿਕਰਮ ਮਜੀਠੀਆ ਤੇ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਵਿਜੀਲੈਂਸ ਦੇ ਦਫ਼ਤਰ ਜਾਂਦੇ ਨੇ, ਉਹਨਾਂ ਨੂੰ ਸਹਿਯੋਗ ਕਰਦੇ ਨੇ। ਔਰ ਉਸ ਤੋਂ ਬਾਅਦ ਉਹਨਾਂ ਦਾ ਇੱਕ ਬਿਆਨ ਵੀ ਸਾਹਮਣੇ ਆਇਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ 540 ਕਰੋੜ ਬਾਰੇ ਤਾਂ ਕੁਝ ਨਹੀਂ ਪਤਾ, ਪਰ ਡਰੱਗ ਤਸਕਰਾਂ ਨਾਲ ਮਿਲੀ ਭੁਗਤ ਦੇ ਬਾਹਰੋਂ ਪੈਸੇ ਆਉਣ ਸੰਬੰਧੀ ਬਹੁਤ ਸਾਰੇ ਸਬੂਤ ਮੌਜੂਦ ਨੇ। ਉਹਨਾਂ ਕਿਹਾ ਕਿ 2012-13 ਵਿੱਚ ਵੀ ਸਬੂਤ ਸਨ, ਪਰ ਤਤਕਾਲੀ ਸਰਕਾਰ ਨੇ ਬਿਕਰਮ ਮਜੀਠੀਆ ਖਿਲਾਫ ਕੋਈ ਕਾਰਵਾਈ ਨਹੀਂ ਹੋਣ ਦਿੱਤੀ। ਉਹਨਾਂ ਕਿਹਾ ਕਿ 2021 ਵਿੱਚ ਡਰੱਗ ਮਾਮਲੇ ਵਿੱਚ ਮੁੜ ਕਾਰਵਾਈ ਸ਼ੁਰੂ ਹੋਈ ਸੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਬਦਲ ਦਿੱਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੈ, ਕਿਉਂਕਿ ਜਿਸ ਪਾਸਿਓਂ ਨਸ਼ੇ ਆ ਰਹੇ ਨੇ ਉੱਥੋਂ ਹੀ ਹਥਿਆਰ ਭੇਜੇ ਜਾ ਰਹੇ ਨੇ, ਜਿਸ ਕਰਕੇ ਇਸ ਮਾਮਲੇ ਦੀ ਤਹਿ ਤੱਕ ਜਾਣਾ ਬੜਾ ਜ਼ਰੂਰੀ ਹੈ। ਹੁਣ ਗੱਲ ਕਰਦੇ ਹਾਂ ਸਾਬਕਾ ਡੀਜੀਪੀ ਚੱਟੋਪਾਧਿਆਏ ਦੇ ਜਿਹੜੇ ਇਸ ਬਿਆਨ ਦੇ ਆਧਾਰ ਦੇ ਉੱਤੇ ਕਿ ਪੁਲਿਸ ਨੇ 20 ਦਸੰਬਰ 2021 ਨੂੰ ਤਾਂ ਮਜੀਠੀਆ ਦੇ ਉੱਤੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ, ਜਿਸ ਦੀ ਐਫਆਈਆਰ ਨੰਬਰ 2 2021 ਹੈ। ਉਦੋਂ ਕਾਂਗਰਸ ਦੇ ਲੀਡਰਾਂ ਨੇ ਵੀ ਬਿਆਨ ਦਿੱਤੇ ਸਨ ਕਿ ਇਹ ਕੇਸ ਆ ਬਿਲਕੁਲ ਠੀਕ ਦਰਜ ਹੋਇਆ ਹੈ। ਹਾਲਾਂਕਿ ਹੁਣ ਮਾਨ ਸਰਕਾਰ ਦੇ ਦੌਰਾਨ ਕੀਤੀ ਗਈ ਕਾਰਵਾਈ ਦੇ ਵਿੱਚ ਕਈ ਕਾਂਗਰਸੀ ਲੀਡਰਾਂ ਨੇ ਯੂ ਟਰਨ ਮਾਰਿਆ, ਬਾਅਦ ਵਿੱਚ ਖੁਦ ਹੀ ਆਪਣੇ ਬਿਆਨਾਂ ਵਿੱਚ ਫਸ ਗਏ, ਉਹ ਸਾਰੀ ਗੱਲ ਤੁਸੀਂ ਜਾਣਦੇ ਹੋ। ਹੁਣ ਚੱਲਦੇ ਹਾਂ 2021 ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ। ਚੱਟੋਪਾਧਿਆਏ ਨੇ ਬਿਆਨ ਦਿੱਤਾ ਕਿ 2012-13 ਦੇ ਦੌਰਾਨ ਸਬੂਤ ਕਾਫੀ ਮਿਲ ਗਏ ਸੀ ਬਿਕਰਮ ਮਜੀਠੀਆ ਖਿਲਾਫ, ਔਰ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ 100% ਨਸ਼ਾ ਤਸਕਰਾਂ ਦੇ ਨਾਲ ਬਿਕਰਮ ਮਜੀਠੀਆ ਦੇ ਜਿਹੜੇ ਸਬੰਧ ਰਹੇ ਨੇ। ਇਹ ਚੱਟੋਪਾਧਿਆ ਦਾ ਬਿਆਨ ਹੈ, ਪਬਲਿਕ ਡੋਮੇਨ ਦੇ ਵਿੱਚ ਹੈ। ਹੁਣ ਗੱਲ ਕਰਦੇ ਹਾਂ ਕਿ ਜੇਕਰ ਤਤਕਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਗੱਠਜੋੜ ਦੀ ਸਰਕਾਰ ਨੇ ਬਿਕਰਮ ਮਜੀਠੀਆ ਖਿਲਾਫ ਕਾਰਵਾਈ ਹੋਣ ਤੋਂ ਰੋਕਿਆ, ਤਾਂ ਫਿਰ ਕਾਂਗਰਸ ਸਰਕਾਰ ਦੇ ਦੌਰਾਨ ਜਿਹੜਾ ਕੇਸ ਦਰਜ ਹੋਇਆ ਉਦੋਂ ਚਲਾਨ ਕਿਉਂ ਨਹੀਂ ਪੇਸ਼ ਹੋ ਸਕਿਆ? ਇਸ ਦੇ ਬਾਰੇ ਤਤਕਾਲੀ ਗ੍ਰਹਿ ਮੰਤਰੀ ਤੇ ਉਪ ਮੁੱਖ ਮੰਤਰੀ ਸਾਬਕਾ ਸੁਖਜਿੰਦਰ ਰੰਧਾਵਾ ਦਾ ਬਿਆਨ ਹੈ ਕਿ ਕੇਸ ਤਾਂ ਸਾਡੇ ਕਹਿਣ ਤੇ ਦਰਜ ਕੀਤਾ ਗਿਆ ਸੀ, ਅਸੀਂ ਇਸ ਤੋਂ ਪਿੱਛੇ ਨਹੀਂ ਹਟਦੇ, ਪਰ ਉਸ ਵਕਤ ਸਿਰਫ 15 ਦਿਨ ਮਹਿਜ ਬਚੇ ਸੀ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਣਾ ਸੀ, ਤਾਂ ਸਾਡੇ ਹੱਥ ਵੱਸ ਕੁਝ ਨਹੀਂ ਸੀ। ਕਾਂਗਰਸ ਨੇ ਇਹ ਕਹਿ ਕੇ ਆਪਣਾ ਪੱਲਾ ਝਾੜਿਆ ਇਸ ਕੇਸ ਦੇ ਵਿੱਚ। ਫਿਰ ਗੱਲ ਆਉਂਦੀ ਹੈ ਮਾਨ ਸਰਕਾਰ ਦੀ। aam aadmi party ਦੀ ਸਰਕਾਰ ਨੂੰ ਕਾਫੀ ਮੌਕਾ ਮਿਲਿਆ ਸੀ ਤੇ ਅੱਜ ਤੱਕ ਸਵਾਲ ਉੱਠ ਰਿਹਾ ਹੈ ਕਿ ਇਸ ਕੇਸ ਵਿੱਚ ਅੱਜ ਤੱਕ ਇੱਕ ਵੀ ਚਲਾਨ ਕਿਉਂ ਨਹੀਂ ਪੇਸ਼ ਕੀਤਾ ਗਿਆ। ਇਸ ਦਾ ਜਵਾਬ ਹਾਲੇ ਤੱਕ ਸਰਕਾਰ ਦੇ ਵੱਲੋਂ ਕੋਈ ਠੋਸ ਰੂਪ ਵਿੱਚ ਨਹੀਂ ਦਿੱਤਾ ਗਿਆ। ਕਈ ਮੰਤਰੀਆਂ ਨੂੰ ਇਸ ਸਵਾਲ ਦਾ ਸਾਹਮਣਾ ਕਰਨਾ ਪਿਆ, ਪਰ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਇਸ ਸਵਾਲ ਦਾ ਜਵਾਬ aam aadmi party ਦੇ ਲੀਡਰ ਨਹੀਂ ਦੇ ਸਕੇ ਕਿ ਬਿਕਰਮ ਮਜੀਠੀਆ ਦੇ ਖਿਲਾਫ ਜੇਕਰ ਇੰਨੇ ਸਬੂਤ ਇਕੱਠੇ ਕਰ ਲਏ ਗਏ ਨੇ ਤਾਂ ਚਲਾਨ ਅੱਜ ਤੱਕ ਪੇਸ਼ ਕਿਉਂ ਨਹੀਂ ਹੋਇਆ। ਹੁਣ ਗੱਲ ਕਰਦੇ ਹਾਂ ਕਿ ਜਿਹੜੀਆਂ ਇਸ ਮਾਮਲੇ ਦੇ ਵਿੱਚ 5 ਸਿੱਟ ਬਣੀਆਂ ਨੇ, 5 ਵਿਸ਼ੇਸ਼ ਜਾਂਚ ਟੀਮਾਂ ਬਣਦੀਆਂ ਨੇ। ਜਦੋਂ ਕਿ ਪਹਿਲਾ ਕੇਸ ਦਰਜ ਕੀਤਾ ਗਿਆ ਤੇ ਉਸ ਵਕਤ 3 ਮੈਂਬਰੀ ਇੱਕ ਕਮੇਟੀ, ਇੱਕ ਸਿੱਟ ਬਣਾਈ ਗਈ, ਜਿਸ ਨੂੰ ਵਿਸ਼ੇਸ਼ ਜਾਂਚ ਟੀਮ ਦਾ ਨਾਮ ਦਿੱਤਾ ਗਿਆ, ਜਿਹੜੀ ਕਿ ਦਸੰਬਰ 2021 ਦੇ ਵਿੱਚ ਗਠਨ ਕੀਤਾ ਗਿਆ, ਜਿਸ ਦੇ ਮੁਖੀ ਲਗਾਏ ਗਏ AIG Balraj Singh. ਇਸ ਸਿੱਟ ਨੇ ਵੀ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਸ ਸਿੱਟ ਦੇ ਜਿਹੜੇ ਮੁਖੀ ਨੇ ਉਹ ਬਣਾ ਦਿੱਤੇ ਗਏ IG Rahul S, ਜਿਹੜੇ ਕਿ ਵਿਜੀਲੈਂਸ ਦੇ ਵਿੱਚ ਡਿਪਟੀ ਡਾਇਰੈਕਟਰ ਦੇ ਤੌਰ ਦੇ ਉੱਤੇ ਵੀ ਕੰਮ ਕਰ ਚੁੱਕੇ ਨੇ। ਉਹਨਾਂ ਨੂੰ ਇਸ ਸਿੱਟ ਦਾ ਮੁਖੀ ਬਣਾਇਆ ਗਿਆ ਜਿਨ੍ਹਾਂ ਨੇ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰਨੀ ਸੀ। ਉਸ ਤੋਂ ਬਾਅਦ ਗੱਲ ਆਉਂਦੀ ਹੈ ਮਈ 2023 ਦੇ ਵਿੱਚ ਆਈਜੀ ਪਟਿਆਲਾ ਰੇਂਜ ਦੇ ਮੁਖਵਿੰਦਰ ਸਿੰਘ ਛੀਨਾ ਨੂੰ ਇਸ ਤੀਜੀ ਸਿੱਟ ਦੇ ਮੁਖੀ ਵਜੋਂ ਤਾਇਨਾਤ ਕੀਤਾ ਗਿਆ, ਜਿਹੜੇ ਸਿੱਟ ਦੇ ਹੈੱਡ ਬਣਾਏ ਗਏ। ਬਾਅਦ ਵਿੱਚ ਉਹਨਾਂ ਦੀ ਆਪਣੀ ਜਿਹੜੀ ਕਾਰਜਕਾਲ ਦੀ ਜਾਂ ਆਪਣੀ ਸਰਵਿਸ ਦੇ ਦੌਰਾਨ ਦੀ ਪ੍ਰਮੋਸ਼ਨ ਹੋਣੀ ਸੀ, ਉਹ ਏਡੀਜੀਪੀ ਬਣ ਜਾਂਦੇ ਨੇ ਰਿਟਾਇਰਮੈਂਟ ਤੋਂ ਕੁਝ ਦਿਨ ਪਹਿਲਾਂ, ਔਰ ਉਸ ਤੋਂ ਬਾਅਦ ਜਦੋਂ ਤੱਕ ਉਹ ਰਿਟਾਇਰਮੈਂਟ ਨਹੀਂ ਹੁੰਦੀ ਉਦੋਂ ਤੱਕ ਉਹੀ ਸਿੱਟ ਦੇ ਮੁਖੀ ਰਹਿੰਦੇ ਨੇ ਜਿਨ੍ਹਾਂ ਨੇ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕਰਨੀ ਸੀ। ਉਹਨਾਂ ਦੇ ਨਾਲ ਜਿਹੜੇ ਮੈਂਬਰ ਸਨ ਉਹ ਏਆਈਜੀ ਰਣਜੀਤ ਸਿੰਘ ਢਿੱਲੋਂ ਲਗਾਏ ਗਏ, ਰਘਬੀਰ ਸਿੰਘ ਡੀਐਸਪੀ ਰੂਪਨਗਰ, ਅਮਰਪ੍ਰੀਤ ਸਿੰਘ ਡੀਐਸਪੀ ਖਰੜ 2, ਉਹ ਮੁਖਵਿੰਦਰ ਸਿੰਘ ਛੀਨਾ ਦੇ ਨਾਲ ਉਸ ਸਿੱਟ ਦੇ ਹਿੱਸਾ ਸਨ। ਔਰ ਦਸੰਬਰ 2024 ਤੱਕ ਜਦੋਂ ਤੱਕ ਮੁਖਵਿੰਦਰ ਸਿੰਘ ਛੀਨਾ ਸੇਵਾ ਮੁਕਤ ਨਹੀਂ ਹੋਏ ਉਦੋਂ ਤੱਕ ਉਹ ਸਿੱਟ ਦੇ ਹੈੱਡ ਰਹਿੰਦੇ ਨੇ। ਫਿਰ ਚੌਥੀ ਸਿੱਟ ਦੇ ਜਿਹੜੇ ਹੈੱਡ ਆਉਂਦੇ ਨੇ ਉਹ ਨੇ ਜਨਵਰੀ 2024 ਦੇ ਵਿੱਚ ਲਗਾਏ ਗਏ ਡੀਆਈਜੀ ਹਰਚਰਨ ਸਿੰਘ ਭੁੱਲਰ, ਐਚਐਸ ਭੁੱਲਰ, ਜਿਨ੍ਹਾਂ ਦੇ ਨਾਲ ਤਤਕਾਲੀ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੂੰ ਤਾਇਨਾਤ ਕੀਤਾ ਗਿਆ ਤੇ ਐਸਪੀ ਯੋਗੇਸ਼ ਸ਼ਰਮਾ ਨੂੰ ਵੀ ਨਾਲ ਤਾਇਨਾਤ ਕੀਤਾ ਗਿਆ। ਇਹ ਚੌਥੀ ਸਿੱਟ ਸੀ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਪੁੱਛਗਿੱਛ ਕਰਨ ਦੇ ਲਈ, ਜੋ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਹੋਇਆ ਸੀ। ਉਸ ਤੋਂ ਬਾਅਦ ਫਿਰ 31 ਮਾਰਚ 2025 ਨੂੰ ਵਰੁਣ ਸ਼ਰਮਾ, ਜਿਹੜੇ ਕਿ ਇਸ ਵਕਤ ਵੀ ਐਸਐਸਪੀ ਪਟਿਆਲਾ ਨੇ, ਉਹਨਾਂ ਨੂੰ ਸਿੱਟ ਦੇ ਹੈੱਡ ਲਗਾ ਦਿੱਤਾ ਗਿਆ ਔਰ ਅਭਿਮਨਿਊ ਰਾਣਾ ਆਈਪੀਐਸ ਅਫਸਰ ਉਹਨਾਂ ਦੇ ਨਾਲ ਤਾਇਨਾਤ ਕੀਤੇ ਗਏ ਨੇ ਮੈਂਬਰ ਵਜੋਂ, ਤੇ ਇੱਕ ਗੁਰਬੰਸ ਸਿੰਘ ਐਸਪੀ ਐਨਆਰਆਈ ਸਨ, ਉਹਨਾਂ ਨੂੰ ਤਾਇਨਾਤ ਕੀਤਾ ਗਿਆ। ਇਹ 31 ਮਾਰਚ 2025 ਨੂੰ ਇੱਕ ਪੰਜਵੀਂ ਸਿੱਟ ਬਣਦੀ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਜਦੋਂ ਇਹ ਸਵਾਲ ਖੜਾ ਕੀਤਾ ਕਿ 5 ਸਿੱਟ ਬਣ ਗਈਆਂ ਇਸ ਮਾਮਲੇ ਵਿੱਚ, ਔਰ ਬਿਕਰਮ ਮਜੀਠੀਆ ਇਸ ਦੇ ਬਾਰੇ ਖੁਦ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਜਵਾਬ ਦੇ ਚੁੱਕੇ ਨੇ ਕਿ 5 ਸਿੱਟ ਬਣਦੀਆਂ ਨੇ ਪਰ ਇੱਕ ਵੀ ਚਲਾਨ ਪੇਸ਼ ਨਹੀਂ ਕੀਤਾ ਗਿਆ। ਹੁਣ ਇਹ ਜਿਹੜੀਆਂ 5 ਵੱਖੋ ਵੱਖਰੀਆਂ ਸਿੱਟ ਬਣੀਆਂ, ਇਹਨਾਂ ਨੇ 10 ਪੇਸ਼ੀਆਂ ਬਿਕਰਮ ਮਜੀਠੀਆ ਦੀਆਂ ਪਟਿਆਲਾ ਦੇ ਵਿੱਚ ਪਵਾਈਆਂ ਨੇ। 10 ਵਾਰ ਉਹਨਾਂ ਨੂੰ ਪੁੱਛਗਿੱਛ ਦੇ ਲਈ ਸੱਦਿਆ ਗਿਆ। ਇੱਕ ਵਾਰੀ ਤਾਂ ਬਿਕਰਮ ਮਜੀਠੀਆ ਇੱਕ ਜਾਂ ਦੋ ਦਫਾ ਸਭ ਨੂੰ ਯਾਦ ਹੋਣਾ ਕਿ ਪੇਸ਼ ਵੀ ਨਹੀਂ ਹੋਏ ਸਨ ਸਿੱਟ ਦੇ ਸਾਹਮਣੇ। ਤਾਂ ਉਸ ਵਕਤ ਉਹਨਾਂ ਨੇ ਆਪਣੀ ਦਲੀਲ ਰੱਖੀ ਸੀ ਲਿਖਤੀ ਰੂਪ ਦੇ ਵਿੱਚ ਕਿ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੀ ਜਿਹੜੀ ਬੇਲ ਐਪਲੀਕੇਸ਼ਨ ਲੱਗੀ ਹੋਣ ਦੇ ਕਰਕੇ ਉਸ ਤਿਆਰੀ ਦੇ ਵਿੱਚ ਰੁੱਝੇ ਹੋਏ ਸਨ। ਇਸ ਕਰਕੇ ਸੁਪਰੀਮ ਕੋਰਟ ਦੀ ਹਦਾਇਤ ਤੋਂ ਬਾਅਦ ਹੀ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਉਹਨਾਂ ਨੂੰ ਸਮਾਂ ਵੀ ਦਿੱਤਾ ਗਿਆ ਤੇ ਫਿਰ ਤਰੀਕਾਂ ਅੱਗੇ ਪਿੱਛੇ ਸਿੱਟ ਨੂੰ ਕਰਨੀਆਂ ਪਈਆਂ। ਹਰਚਰਨ ਸਿੰਘ ਭੁੱਲਰ ਉਦੋਂ ਪੁੱਛਗਿੱਛ ਕਰ ਰਹੇ ਸਨ ਇਸ ਸਿੱਟ ਦੇ ਵਿੱਚ, ਜਦੋਂ ਚੌਥੀ ਸਿੱਟ ਕੰਮ ਕਰ ਰਹੀ ਸੀ ਤਾਂ ਉਸ ਵਕਤ ਉਹਨਾਂ ਨੂੰ ਬਿਕਰਮ ਮਜੀਠੀਆ ਨੂੰ ਫਿਰ ਪੇਸ਼ ਹੋਣਾ ਪਿਆ ਸੀ। ਫਿਰ ਬੈਕ ਟੂ ਬੈਕ ਦੋ ਪੇਸ਼ੀਆਂ ਬਿਕਰਮ ਮਜੀਠੀਆ ਦੀਆਂ ਹੋਈਆਂ, ਯਾਨੀ ਕਿ 2021 ਦੇ ਵਿੱਚ ਉਹ ਪਰਚਾ ਦਰਜ ਹੋਣ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ 10 ਵਾਰ ਪੁੱਛਗਿੱਛ ਦੇ ਲਈ ਪੇਸ਼ੀਆਂ ਦੇ ਲਈ ਬੁਲਾਇਆ ਗਿਆ। ਉਸ ਦੇ ਵਿੱਚ ਲੰਮੇ ਚੌੜੇ ਸਵਾਲ ਹੁੰਦੇ ਰਹੇ। ਕਈ ਵਾਰੀ ਤਾਂ ਪਟਿਆਲਾ ਦੇ ਅੰਦਰ ਜਦੋਂ ਬੁਲਾਇਆ ਜਾਂਦਾ ਸੀ ਪੁੱਛਗਿੱਛ ਦੇ ਲਈ ਤਾਂ ਉਹਨਾਂ ਤੋਂ ਘੰਟਿਆਂ ਬੱਧੀ ਪੁੱਛਗਿੱਛ ਹੁੰਦੀ ਰਹੀ ਹੈ, 5-5 ਘੰਟੇ, 6-6 ਘੰਟੇ।
ਪਰ ਉਹ ਜਿਹੜੀ 6-6 ਘੰਟੇ ਹੋਈ ਸਿੱਟ ਦੀ ਰਿਪੋਰਟ ਹੈ, ਉਸ ਨੇ ਚਲਾਨ ਦਾ ਰੂਪ ਪੇਸ਼ ਕਰਨਾ ਸੀ, ਪਰ ਉਹ ਚਲਾਨ ਅੱਜ ਤੱਕ ਪਬਲਿਕ ਡੋਮੇਨ ਦੇ ਵਿੱਚ ਨਹੀਂ ਆ ਸਕਿਆ। ਇਸੇ ਕਰਕੇ aam aadmi party ਦੀ ਸਰਕਾਰ ਨੂੰ ਕਈ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਜਦੋਂ ਇਹਨਾਂ ਸਵਾਲਾਂ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਗੱਲ ਆਉਂਦੀ ਹੈ ਕਿ ਨਵਾਂ ਕੇਸ ਜਿਹੜਾ ਦਰਜ ਹੋਇਆ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ, ਹੁਣ ਗੱਲ ਕਰਾਂਗੇ ਉਸ ਦੇ ਬਾਰੇ। ਜਿੱਥੇ 5 ਸਿੱਟ ਦੇ ਬਾਰੇ ਪੁੱਛਗਿੱਛ ਕਿੰਨੀ ਵਾਰੀ ਹੋਈ, ਕਿੰਨੀਆਂ ਬਣੀਆਂ, ਇਸ ਦੇ ਦੌਰਾਨ ਹੀ ਇਹ ਵੀ ਇੱਥੇ ਦੱਸਣਾ ਬਣਦਾ ਹੈ ਕਿ ਬਿਕਰਮ ਮਜੀਠੀਆ ਨੇ ਉਸ ਕੇਸ ਦੇ ਵਿੱਚ 5.5 ਮਹੀਨੇ ਜੇਲ੍ਹ ਆ ਜਿਹੜੀ ਭੁਗਤੀ, ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸਨ। ਉਸ ਤੋਂ ਬਾਅਦ ਉਹਨਾਂ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲਦੀ ਹੈ। ਫਿਰ ਹਾਈ ਕੋਰਟ ਦੇ ਵਿੱਚ ਵੀ ਜਦੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਜਾਣਾ ਪਿਆ ਉਹਨਾਂ ਨੂੰ ਸੁਪਰੀਮ ਕੋਰਟ, ਔਰ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰ ਦਿੱਤਾ ਗਿਆ ਸੀ ਸਰਕਾਰ ਦੇ ਵੱਲੋਂ ਹਾਈ ਕੋਰਟ ਦੀ ਜਿਹੜੀ ਮਿਲੀ ਜ਼ਮਾਨਤ ਨੂੰ ਲੈ ਕੇ। ਫਿਰ ਸੁਪਰੀਮ ਕੋਰਟ ਦੇ ਵਿੱਚ ਵੀ ਇੱਕ ਪਟੀਸ਼ਨ ਪੈਂਦੀ ਹੈ ਸਰਕਾਰ ਦੇ ਵੱਲੋਂ, ਜਿਸ ਦੇ ਆਧਾਰ ਦੇ ਉੱਤੇ ਫਿਰ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਜਾਂਦੀ ਹੈ, ਰਾਹਤ ਮਿਲ ਜਾਂਦੀ ਹੈ। ਔਰ ਬਿਕਰਮ ਮਜੀਠੀਆ ਦੇ ਉੱਤੇ ਫਿਰ ਜਿਹੜਾ ਨਵਾਂ ਪਰਚਾ ਦਰਜ ਕੀਤਾ ਗਿਆ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ, ਉਸ FIR ਦੇ ਵਿੱਚ ਵੀ 20/12/2021 ਦੇ ਪਰਚੇ ਦੀ ਜਿਹੜੀ ਹੈ ਹਵਾਲਾ ਦਿੱਤਾ ਗਿਆ ਕਿ ਦਰਜ ਹੋਇਆ ਸੀ। ਇਸ ਮਾਮਲੇ ਦੇ ਵਿੱਚ ਜਦੋਂ ਬਿਕਰਮ ਮਜੀਠੀਆ ਦੇ ਖਿਲਾਫ ਗੱਲਾਂ ਸਾਹਮਣੇ ਆਈਆਂ ਨੇ ਜਾਂ ਜਗਦੀਸ਼ ਸਿੰਘ ਭੋਲਾ ਨੇ ਜਦੋਂ ਨਾਮ ਲਿਆ ਸੀ 2012-13 ਦੇ ਦੌਰਾਨ, ਤਾਂ ਉਸ ਵਕਤ ਈਡੀ ਨੇ ਵੀ ਪੁੱਛਗਿੱਛ ਦੇ ਲਈ ਸੱਦਿਆ ਸੀ। ਇਸ ਦੇ ਬਾਰੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ, ਜਿਹੜੇ ਕਿ ਸਾਬਕਾ ਅਫਸਰ ਨੇ ਈਡੀ ਦੇ, ਉਹਨਾਂ ਨੇ ਵੀ ਕਈ ਇੰਟਰਵਿਊਜ਼ ਦੇ ਵਿੱਚ ਔਰ ਖਾਸ ਕਰਕੇ ਇਸ ਨਵੇਂ ਕੇਸ ਦਰਜ ਹੋਣ ਤੋਂ ਬਾਅਦ ਵਿਜੀਲੈਂਸ ਕੋਲ ਜਾ ਕੇ ਬਿਆਨ ਦਰਜ ਕਰਾਏ ਨੇ ਕਿ ਉਹਨਾਂ ਨੇ ਉਸ ਵਕਤ ਪੁੱਛਗਿੱਛ ਦੇ ਲਈ ਕਿਵੇਂ ਸੱਦਿਆ ਔਰ ਉਹਨਾਂ ਦੇ ਕੇਸ ਦੇ ਵਿੱਚ ਕਿਵੇਂ ਰੁਕਾਵਟਾਂ ਪਈਆਂ। ਇਹ ਸਾਰੀਆਂ ਗੱਲਾਂ ਉਹਨਾਂ ਨੇ ਵੀ ਦੱਸ ਦਿੱਤੀਆਂ ਨੇ। ਹੁਣ ਨਵਾਂ ਜਿਹੜਾ ਕੇਸ ਦਰਜ ਹੋਇਆ, ਇਸ ਦੇ ਵਿੱਚ ਇੱਕ ਦਿਨ ਦੀ ਹਿਰਾਸਤ ਤੇ 11 ਦਿਨ ਦਾ ਜਿਹੜਾ ਆ ਵਿਜੀਲੈਂਸ ਰਿਮਾਂਡ। ਅੱਜ ਜਦੋਂ ਮੋਹਾਲੀ ਅਦਾਲਤ ਦੇ ਵਿੱਚ ਪੇਸ਼ੀ ਹੋਈ ਬਿਕਰਮ ਮਜੀਠੀਆ ਦੀ, ਤਾਂ ਵਿਜੀਲੈਂਸ ਦੇ ਵੱਲੋਂ ਜਾਂ ਸਰਕਾਰੀ ਵਕੀਲਾਂ ਦੇ ਵੱਲੋਂ ਰਿਮਾਂਡ ਵਿਜੀਲੈਂਸ ਦਾ ਨਹੀਂ ਮੰਨਿਆ, ਜਿਹੜਾ ਮੰਗਿਆ ਗਿਆ। 3 ਦਿਨ ਦਾ ਰਿਜ਼ਰਵ ਹੈ। ਨਵੇਂ ਕਾਨੂੰਨ ਦੇ ਮੁਤਾਬਕ ਉਹਨਾਂ ਦਾ ਕਹਿਣਾ ਹੈ ਕਿ 3 ਦਿਨ ਦਾ ਰਿਜ਼ਰਵ ਰਿਮਾਂਡ ਹੈ ਜਿਹੜਾ ਬਿਕਰਮ ਮਜੀਠੀਆ ਦਾ ਕਿਸੇ ਵੀ ਵੇਲੇ ਵਰਤਿਆ ਜਾ ਸਕਦਾ ਹੈ, ਸੰਵਿਧਾਨ ਦੀ ਆਗਿਆ ਲੈ ਕੇ, ਕਾਨੂੰਨ ਦੀ ਆਗਿਆ ਲੈ ਕੇ। ਪਰ ਹੁਣ 14 ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਪਰ ਇਹਨਾਂ ਕਿਉਂਕਿ ਪਹਿਲਾਂ ਜਿਹੜਾ ਵੇਰਵੇ ਸਾਂਝੇ ਕੀਤੇ ਨੇ, ਹੁਣ ਤਾਜ਼ਾ ਇਸ ਕੇਸ ਦੇ ਵਿੱਚ ਜਿਹੜਾ 10-11 ਦਿਨ ਦੀ ਪੁੱਛਗਿੱਛ ਹੋਈ, ਚਾਹੇ ਬਿਕਰਮ ਮਜੀਠੀਆ ਨੂੰ ਹਿਮਾਚਲ ਪ੍ਰਦੇਸ਼ ਲਿਜਾਇਆ ਗਿਆ ਜਾਂ ਫਿਰ ਬਿਕਰਮ ਮਜੀਠੀਆ ਦੇ ਹੋਰ ਟਿਕਾਣਿਆਂ ਦੀ ਪੁੱਛਗਿੱਛ ਦੇ ਲਈ ਯੂਪੀ ਦੇ ਵਿੱਚ ਗੋਰਖਪੁਰ ਜਾਂਦੀ ਹੈ ਟੀਮ, ਦਿੱਲੀ ਦੇ ਵਿੱਚ ਕਈ ਟੀਮਾਂ ਜਾਂਦੀਆਂ ਨੇ, ਇੱਥੋਂ ਤੱਕ ਕਿ ਹਲਕਾ ਮਜੀਠਾ ਦੇ ਵਿੱਚ ਬਿਕਰਮ ਮਜੀਠੀਆ ਨੂੰ ਲੈ ਕੇ ਗਏ ਟੀਮਾਂ ਸਣੇ, ਉੱਥੇ ਵੀ ਜਿਹੜੀ ਪੜਤਾਲ ਕੀਤੀ ਗਈ। ਇਸ ਸਾਰੇ ਦੇ ਬਾਰੇ ਹੁਣ ਦੋ ਪੱਖ ਸਾਹਮਣੇ ਆਏ ਨੇ ਕਿ ਇਹਨਾਂ 10-11 ਦਿਨਾਂ ਦੇ ਵਿੱਚ ਕੀ ਕੀ ਲੱਭਿਆ। ਪਹਿਲਾਂ ਸਰਕਾਰੀ ਵਕੀਲ ਜਿਹੜੇ ਕਿ ਬਿਕਰਮ ਮਜੀਠੀਆ ਦੇ ਇਸ ਨਵੇਂ ਹੋਏ ਕੇਸ ਦਰਜ ਦੇ ਦੌਰਾਨ ਵਿਜੀਲੈਂਸ ਦੀ ਪੁੱਛਗਿੱਛ ਤੋਂ ਬਾਅਦ ਮੀਡੀਆ ਦੇ ਨਾਲ ਮੁਖਾਤਬ ਹੋਏ ਨੇ, ਉਹਨਾਂ ਨੇ ਕੀ ਬਿਆਨ ਦਿੱਤਾ ਹੈ, ਪਹਿਲਾਂ ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ, ਫਿਰ ਦੂਜਾ ਪੱਖ ਜੋ ਬਿਕਰਮ ਮਜੀਠੀਆ ਦੇ ਵਕੀਲ ਕਹਿ ਰਹੇ ਨੇ ਉਹ ਵੀ ਸਾਂਝਾ ਕਰਦੇ ਹਾਂ।
ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਡਿਊਰਿੰਗ ਇਹਦੇ ਪੀਰੀਅਡ ਦੇ ਵਿੱਚ, ਤੇ ਕਿਉਂਕਿ ਰਿਮਾਂਡ ਦਾ ਪੀਰੀਅਡ 15 ਦਿਨ ਹੀ ਹੋ ਸਕਦਾ ਹੈ ਤੇ 12 ਆਲਰੇਡੀ ਹੋ ਚੁੱਕੇ ਸੀ, ਤਾਂ ਜਿਹੜੇ ਬਾਕੀ 3 ਦਿਨ ਨੇ ਵੀ ਅੱਗੇ ਜੇ ਰਿਕੁਆਇਰਮੈਂਟ ਰਹੇਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋੜ ਪਏਗੀ ਜਿਸ ਟਾਈਮ ਦੇ ਉੱਤੇ, ਤਾਂ 3 ਦਿਨ ਦਾ ਦੁਬਾਰਾ ਜਿਹੜਾ ਪੁਲਿਸ ਰਿਮਾਂਡ ਲਿੱਤਾ ਜਾ ਸਕਦਾ।
ਪੁਲਿਸ ਕੋਈ ਪੁੱਛਗਿੱਛ ਨਹੀਂ ਕਰਨਾ ਚਾਹੁੰਦੀ। ਮੈਂ ਤੁਹਾਨੂੰ ਪਹਿਲੇ ਦਿਨ ਤੋਂ ਇੱਕੋ ਗੱਲ ਕਹਿ ਰਿਹਾ ਕਿ ਇਹ ਜਿਹੜਾ ਸਾਰਾ ਮੁਕੱਦਮਾ ਹੈ, ਇਹ ਸਾਰਾ ਮੁਕੱਦਮਾ ਹੋ ਸਕਦਾ ਹੈ ਤੇ ਆਧਾਰਿਤ ਹੈ। ਪੁਲਿਸ ਕੋਲੇ ਪਹਿਲਾਂ ਡਰੱਗ ਕੇਸ ਦੇ ਵਿੱਚ ਕੋਈ ਡਰੱਗ ਦਾ ਸਬੂਤ ਨਹੀਂ ਲੱਭਿਆ ਅੱਜ ਤੱਕ, ਹੁਣ ਕਰਪਸ਼ਨ ਦੇ ਕੇਸ ਦੇ ਵਿੱਚ ਇਹਨਾਂ ਨੂੰ ਕੋਈ ਐਸੈਟ ਨਹੀਂ ਲੱਭ ਰਿਹਾ। ਨਹੀਂ, ਜਿਹੜੀ ਪੁਲਿਸ 2 ਦਿਨ ਪਹਿਲਾਂ ਤੱਕ ਇਹ ਗੱਲ ਕਹਿ ਰਹੀ ਸੀ ਕਿ ਜੀ ਬਿਕਰਮ ਮਜੀਠੀਆ ਤਾਂ ਕੋਆਪਰੇਟ ਨਹੀਂ ਕਰ ਰਹੇ, ਪਤਾ ਨਹੀਂ ਅਸੀਂ ਆਹ ਜਗ੍ਹਾ ਤੇ ਰੇਡ ਕਰਕੇ ਆਉਣੀ, ਉੱਥੇ ਰੇਡ ਕਰਕੇ ਆਉਣੀ, ਅੱਜ ਆ ਕੇ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਸਾਡੀ ਪੁੱਛਗਿੱਛ ਖਤਮ ਹੈ, ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿਓ।
ਤੁਸੀਂ ਦੋਵੇਂ ਪੱਖ ਸੁਣ ਲਏ ਨੇ ਕਿ ਇਸ 10-11 ਦਿਨ ਦੀ ਪੁੱਛ ਪੜਤਾਲ ਦੇ ਦੌਰਾਨ ਸਰਕਾਰੀ ਵਕੀਲ ਕੀ ਕਹਿ ਰਹੇ ਨੇ ਕਿ ਕੀ ਕੁਝ ਲੱਭਿਆ ਔਰ ਕਿਸ ਦੇ ਸਬੂਤ ਕਦੋਂ ਪੇਸ਼ ਕੀਤੇ ਜਾਣਗੇ। ਜਦੋਂ ਗੱਲ ਆਉਂਦੀ ਹੈ ਬਿਕਰਮ ਮਜੀਠੀਆ ਦੇ ਪੱਖ ਦੇ ਵਕੀਲਾਂ ਦੀ, ਤਾਂ ਉਹਨਾਂ ਨੇ ਕਿਹਾ ਕਿ ਇਹਨਾਂ 10-11 ਦਿਨਾਂ ਦੇ ਦੌਰਾਨ ਕੁਝ ਵੀ ਅਜਿਹਾ ਨਹੀਂ ਲੱਭਿਆ ਔਰ ਜਿਹੜੀ ਜਾਇਦਾਦ ਦੀ ਗੱਲ ਕੀਤੀ ਜਾ ਰਹੀ ਹੈ, ਬਾਹਰ ਕੁਝ ਦੱਸਿਆ ਜਾ ਰਿਹਾ, ਅੰਦਰ ਕੋਈ ਵੀ ਇਸ ਤਰ੍ਹਾਂ ਦੀ ਗੱਲ ਅਦਾਲਤ ਦੀ ਪ੍ਰਕਿਰਿਆ ਦੌਰਾਨ ਨਹੀਂ ਕੀਤੀ ਜਾ ਰਹੀ। ਪਰ ਸਰਕਾਰੀ ਵਕੀਲਾਂ ਦਾ ਦਾਅਵਾ ਹੈ ਕਿ ਜਦੋਂ ਚਲਾਨ ਤਿਆਰ ਹੋਏਗਾ, ਚਲਾਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਮੈਂਸ਼ਨ ਕੀਤਾ ਜਾਏਗਾ ਜੋ ਜੋ ਲੱਭੀਆਂ ਜਾ ਰਹੀਆਂ ਨੇ। ਬਹੁਤਾ ਕੁਝ ਤਾਂ ਵਿਸਥਾਰਪੂਰਵਕ ਜੋ ਕਿ ਜਾਂਚ ਦੇ ਅਧੀਨ ਹੈ ਉਹ ਬਾਹਰ ਨਹੀਂ ਦੱਸਿਆ ਗਿਆ, ਪਰ ਮੀਡੀਆ ਦੇ ਵਿੱਚ aam aadmi party ਦੀ ਲੀਡਰਸ਼ਿਪ ਦੇ ਵੱਲੋਂ ਵੀ ਕਈ ਗੱਲਾਂ ਅਜਿਹੀਆਂ ਸਾਹਮਣੇ ਆਈਆਂ ਨੇ ਜਿਸ ਨੂੰ ਸਿਰੇ ਤੋਂ ਠੁਕਰਾ ਦਿੱਤਾ ਹੈ ਜਾਂ ਬੇਬੁਨਿਆਦ ਦੱਸਿਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ। ਹਾਲਾਂਕਿ ਸਰਕਾਰੀ ਵਕੀਲਾਂ ਨੇ ਤਾਂ ਅੱਜ ਹੈਰਾਨੀਜਨਕ ਗੱਲ ਇਹ ਵੀ ਦੱਸੀ ਹੈ ਕਿ ਬਿਕਰਮ ਮਜੀਠੀਆ ਨੂੰ ਬਚਾਉਣ ਦੇ ਲਈ ਜਾਂ ਉਹਨਾਂ ਦਾ ਸਾਥ ਦੇਣ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀ ਪੁਲਿਸ ਵੀ ਭੂਮਿਕਾ ਨਿਭਾ ਰਹੀ ਹੈ। ਬੇਸ਼ੱਕ ਉੱਥੇ ਕਾਂਗਰਸ ਦੀ ਸਰਕਾਰ ਹੈ। ਸਰਕਾਰੀ ਵਕੀਲ ਦਾ ਕਹਿਣਾ ਸੀ ਕਿ ਕਾਂਗਰਸ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਬਿਕਰਮ ਮਜੀਠੀਆ ਦਾ ਸਾਥ ਜਿਹੜਾ ਉਹ ਦਿੱਤਾ ਜਾ ਰਿਹਾ, ਹਿਮਾਚਲ ਪ੍ਰਦੇਸ਼ ਦੀ ਪੁਲਿਸ ਵੱਲੋਂ ਸਹਿਯੋਗ ਨਹੀਂ ਕੀਤਾ ਗਿਆ ਔਰ ਸਾਡੀਆਂ ਟੀਮਾਂ ਨੇ ਜਿਹੜੀਆਂ ਹਾਲੇ ਵੀ ਲੱਗੀਆਂ ਹੋਈਆਂ ਨੇ ਔਰ ਇਸ ਕੇਸ ਦੇ ਵਿੱਚ ਜੋ ਕੁਝ ਲੱਭੇਗਾ ਉਹ ਚਲਾਨ ਦੇ ਰੂਪ ਦੇ ਵਿੱਚ ਜ਼ਰੂਰ ਪੇਸ਼ ਕੀਤਾ ਜਾਏਗਾ। 11-12 ਦਿਨਾਂ ਦੇ ਪ੍ਰੋਸੀਜਰ ਦੇ ਦੌਰਾਨ ਕੀ ਕੁਝ ਲੱਭਿਆ ਸਾਹਮਣੇ ਜਿਹੜਾ ਤੁਸੀਂ ਦੱਸਣਾ ਚਾਹੋ?
ਬਹੁਤ ਕੁਝ ਨਿਕਲ ਕੇ ਆਇਆ, ਕਾਫੀ ਇਹੋ ਜਿਹੇ ਡਾਕੂਮੈਂਟਸ ਨਿਕਲ ਕੇ ਆਏ ਨੇ, ਕਾਫੀ ਇਹੋ ਜਿਹੇ ਬੇਨਾਮੀ ਟ੍ਰਾਂਜੈਕਸ਼ਨਸ ਨਿਕਲ ਕੇ ਆਈਆਂ ਨੇ, ਜਿਹੜੀ FIR ਤੋਂ ਇਲਾਵਾ ਜਿਹੜੀ ਕਾਫੀ ਕੁਝ ਉਹਦੇ ਵਿੱਚ ਜਿਹੜੇ ਤੱਥ ਨੇ ਨਵੇਂ ਆਏ ਨੇ, ਜਿਹੜੇ ਕਿ ਹੌਲੀ ਹੌਲੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ, ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਕਾਫੀ ਰਜਿਸਟਰੀਜ਼ ਹੱਥ ਆਈਆਂ ਨੇ, ਕਾਫੀ ਜਿਵੇਂ ਸ਼ਿਮਲਾ ਦੇ ਵਿੱਚ ਐਗਰੀਕਲਚਰ ਲੈਂਡ ਕਲੇਮ ਕਰਦੇ ਨੇ, ਉੱਥੇ ਇੱਕ ਆਲੀਸ਼ਾਨ ਘਰ ਬਣਿਆ ਹੋਇਆ ਹੈ, ਉਹ ਸਾਰਿਆਂ ਦੀ ਵੈਲਿਊਏਸ਼ਨ ਵਗੈਰਾ ਹੋਏਗੀ। ਕਾਫੀ ਕੁਝ ਇਹੋ ਜਿਹਾ ਪ੍ਰੋਸੈਸ ਹੈ ਜਿਹੜਾ ਡਿਊਰਿੰਗ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਚੱਲਣਾ, ਤੇ 11-12 ਦਿਨਾਂ ਵਿੱਚ ਹੀ ਇਹ ਸਭ ਕੁਝ ਨਿਕਲ ਕੇ ਆਇਆ।
ਇੱਕ ਗੱਲ ਜ਼ਰੂਰ ਕਲੀਅਰ ਕਰੋ, ਜਿਹੜੀ ਸ਼ਿਮਲਾ ਦੀ ਗੱਲ ਚੱਲਦੀ ਹੈ ਉੱਥੇ ਇੱਕ ਗੱਲ ਸਾਹਮਣੇ ਪ੍ਰਚਾਰੀ ਗਈ, ਬਿਕਰਮ ਮਜੀਠੀਆ ਪੱਖ ਦੇ ਵਕੀਲ ਹੁਣੇ ਬਿਆਨ ਦੇ ਰਹੇ ਸੀ, ਉਹ ਕਹਿੰਦੇ 1000 ਏਕੜ ਦਾ ਝੂਠ ਬੋਲਿਆ ਗਿਆ ਸ਼ਰੇਆਮ। ਕੀ ਹੈ 1000 ਏਕੜ ਉੱਥੇ?
ਇਹ ਕੋਈ ਹੋਰ ਡਾਕੂਮੈਂਟ ਨਹੀਂ ਬੋਲ ਰਿਹਾ, ਰਜਿਸਟਰੀ ਬੋਲ ਰਹੀ ਹੈ। ਰਜਿਸਟਰੀ ਜਿਹੜੀ ਕਿ ਗਨੀਵ ਕੌਰ ਗਰੇਵਾਲ ਦੇ ਨਾਮ ਦੇ ਉੱਤੇ ਆ 2011 ਦੀ, ਉਹ ਰਜਿਸਟਰੀ ਦੇ ਵਿੱਚ ਲਿਖਿਆ ਹੋਇਆ ਹੈ। ਅਸੀਂ ਆਪਣੇ ਵੱਲੋਂ ਕੁਝ ਨਹੀਂ ਬੋਲ ਰਹੇ। ਇਨਵੈਸਟੀਗੇਸ਼ਨ ਦੇ ਦੌਰਾਨ ਉਹ ਰਜਿਸਟਰੀ ਹੱਥ ਲੱਗੀ, ਉਹ ਰਜਿਸਟਰੀ ਜਦੋਂ ਵਾਚ ਕੀਤੀ ਗਈ ਤਾਂ ਉਹਦੇ 'ਚ 402 ਹੈਕਟੇਅਰ ਲਿਖਿਆ ਹੋਇਆ ਸੀ। ਤਾਂ ਉਹ ਸਾਰੀ ਉਸੇ ਤੇ ਜਦੋਂ ਇਹਨਾਂ ਨੂੰ ਸ਼ਿਮਲਾ ਲੈ ਕੇ ਗਏ ਸੀ ਤਾਂ ਉਦੋਂ ਇਹਨਾਂ ਨੇ ਕੋਆਪਰੇਟ ਨਹੀਂ ਕੀਤਾ।
ਉੱਥੇ ਜਾ ਕੇ ਘਰ ਖੋਲ੍ਹਣ ਨਹੀਂ ਦਿੱਤਾ, ਉੱਥੇ ਡਾਕੂਮੈਂਟਸ ਵਗੈਰਾ ਗਈ ਸੀ, ਤੇ ਹੁਣ ਦੁਬਾਰਾ ਟੀਮਸ ਉੱਥੇ ਗਈਆਂ ਹੋਈਆਂ ਨੇ। ਸਾਨੂੰ ਬਲਕਿ ਹਿਮਾਚਲ ਪ੍ਰਦੇਸ਼ ਦੇ ਡੀਜੀਪੀ ਨੂੰ ਡਾਇਰੈਕਸ਼ਨ ਕਰਵਾਉਣੀਆਂ ਪਈਆਂ ਇੱਥੋਂ ਕੋਰਟ ਤੋਂ ਕਿ ਉੱਥੇ ਜਾ ਕੇ ਵੀ ਸਾਨੂੰ ਪ੍ਰੋਪਰ ਜਿਹੜਾ ਕਿ ਪੁਲਿਸ ਜਿਹੜੀ ਹੈ ਵੀ ਅਸਿਸਟ ਕਰ ਦੇਵੇ, ਕਿਉਂਕਿ ਇਹਨਾਂ ਨੇ ਉੱਥੇ ਪੁਲਿਸ ਨਾਲ ਵੀ ਆਪਸ ਦੇ ਵਿੱਚ ਮਿਲਜੋਲ ਕਰਕੇ ਉੱਥੇ ਦੀ ਪੁਲਿਸ ਵੀ ਨਾਲ ਰਲਾ ਲਈ ਸੀ ਉੱਥੇ, ਕਿਉਂਕਿ ਉੱਥੇ ਕਾਂਗਰਸ ਦੀ ਗਵਰਨਮੈਂਟ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਤੇ ਉੱਥੇ ਦੀ ਪੁਲਿਸ ਨੇ ਵੀ ਪ੍ਰੋਪਰ ਜਿਹੜਾ ਸੀ ਸਾਡੀ ਮਤਲਬ ਹੈਲਪ ਨਹੀਂ ਕੀਤੀ।
ਪਰ ਬਿਕਰਮ ਮਜੀਠੀਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਕਾਂਗਰਸ ਕਿਵੇਂ ਮਿਲ ਸਕਦੀ ਹੈ?
ਤੁਸੀਂ ਆ ਸਾਰੀ ਕਾਂਗਰਸ ਇਹਨਾਂ ਦੇ ਪੱਖ ਦੇ ਵਿੱਚ ਇਸ ਟਾਈਮ ਦੇ ਉੱਤੇ ਖੜੀ ਸੀ। ਮੈਂ ਚਲੋ ਪੋਲੀਟੀਕਲ ਇਸ ਤੇ ਨਹੀਂ ਕਹੂੰਗਾ, ਬਟ ਸਾਰੀ ਕਾਂਗਰਸ ਸਪੋਰਟ ਦੇ ਵਿੱਚ ਇਹਨਾਂ ਦੇ ਖੜੀ ਸੀ ਡੀਏ ਕੇਸਿਸ ਦੇ ਵਿੱਚ।
ਹਿਮਾਚਲ ਦੀ ਪੁਲਿਸ ਨੇ ਵੀ ਸਾਥ ਦਿੱਤਾ ਬਿਕਰਮ ਜੀ।
ਬਿਲਕੁਲ ਬਿਲਕੁਲ ਸਰ, ਉਹ ਤਾਂ ਫੈਕਚੁਅਲੀ ਚੀਜ਼ ਹੈਗੀ ਆ, ਤਾਂ ਇਸੇ ਕਰਕੇ ਕੋਰਟ ਤੋਂ ਡਾਇਰੈਕਸ਼ਨ ਲੈਣੀ ਪਈਆਂ ਨੇ ਹਿਮਾਚਲ ਪ੍ਰਦੇਸ਼ ਦੀ ਪੁਲਿਸ ਦੇ ਲਈ।
ਹੁਣ ਨਵੇਂ ਕੇਸ ਦੇ ਵਿੱਚ ਚਲਾਨ ਕਦੋਂ ਪੇਸ਼ ਕੀਤਾ ਜਾਂਦਾ ਹੈ, ਇਹ ਤਾਂ ਵਿਜੀਲੈਂਸ ਦੇ ਮੌਜੂਦਾ ਅਧਿਕਾਰੀਆਂ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਕਦੋਂ ਪੇਸ਼ ਕਰ ਪਾਉਂਦੇ ਨੇ। ਪਰ ਜਿਹੜਾ ਕਾਂਗਰਸ ਸਰਕਾਰ ਦੇ ਵੇਲੇ 20/12/2021 ਨੂੰ ਕੇਸ ਦਰਜ ਹੋਇਆ ਐਨਡੀਪੀਐਸ ਦਾ, ਉਸ ਦੇ ਵਿੱਚ ਨਾ ਤੇ ਕਾਂਗਰਸ ਸਰਕਾਰ ਉਸ ਕਾਰਵਾਈ ਨੂੰ ਅੰਜਾਮ ਦੇ ਸਕੀ ਹੈ ਸਿਰੇ ਤੱਕ, ਔਰ ਨਾ ਹੀ aam aadmi party ਦੀ ਸਰਕਾਰ ਦੇ 3.5 ਸਾਲ ਦੇ ਕਾਰਜਕਾਲ ਦੇ ਦੌਰਾਨ ਉਸ ਕੇਸ ਵਿੱਚ ਕੋਈ ਚਲਾਨ ਪੇਸ਼ ਕੀਤਾ ਗਿਆ। ਹਾਲਾਂਕਿ 5 ਸਿੱਟ ਦਾ ਗਠਨ ਹੋਣਾ, 10 ਪੇਸ਼ੀਆਂ ਹੋਣੀਆਂ, ਇਸ ਦੇ ਬਾਵਜੂਦ ਚਲਾਨ ਨਾ ਪੇਸ਼ ਹੋਣਾ ਵੀ ਕਿਤੇ ਨਾ ਕਿਤੇ ਸਿਸਟਮ ਦੇ ਉੱਤੇ ਵੱਡੇ ਸਵਾਲ ਖੜੇ ਕਰਦਾ ਹੈ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੀ ਸਰਕਾਰ ਜਦੋਂ ਜਗਜੀਤ ਸਿੰਘ ਭੋਲਾ ਨੇ ਨਾਮ ਲਿਆ ਤਾਂ ਉਸ ਵਕਤ ਦੋਸ਼ ਲੱਗਦੇ ਨੇ ਸਰਕਾਰ ਦੇ ਉੱਤੇ, ਤਤਕਾਲੀ ਸਰਕਾਰ ਦੇ ਉੱਤੇ ਕਈ ਅਫਸਰਾਂ ਨੇ ਵੀ ਦੋਸ਼ ਲਾਏ ਨੇ ਔਰ ਕਈ ਪੋਲੀਟੀਕਲ ਲੀਡਰਾਂ ਨੇ ਵੀ ਬਿਆਨ ਦਿੱਤੇ ਕਿ ਉਦੋਂ ਬਿਕਰਮ ਮਜੀਠੀਆ ਨੂੰ ਬਚਾਇਆ ਗਿਆ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਗੱਠਜੋੜ ਦੀ ਸਰਕਾਰ ਦੇ ਦੌਰਾਨ ਤਾਂ ਇਹ ਦੋਸ਼ ਸਾਹਮਣੇ ਆਇਆ। ਫਿਰ ਗੱਲ ਆਉਂਦੀ ਹੈ 5 ਸਾਲ ਦੇ ਕਾਰਜਕਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤੇ ਚਰਨਜੀਤ ਸਿੰਘ ਚੰਨੀ ਦੀ ਸਰਕਾਰ। ਉਸ ਵਕਤ 5 ਸਾਲ ਦੇ ਜਿਹੜਾ ਕਿ ਅਰਸੇ ਦੇ ਦੌਰਾਨ ਬਿਕਰਮ ਮਜੀਠੀਆ ਦੇ ਉੱਤੇ ਪਹਿਲੇ 4 ਸਾਲ ਕਾਰਵਾਈ ਕਿਉਂ ਨਾ ਕੀਤੀ ਗਈ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਜੇਕਰ ਚਰਨਜੀਤ ਸਿੰਘ ਚੰਨੀ ਦੇ 111 ਦਿਨਾਂ ਦੇ ਕਾਰਜਕਾਲ ਦੇ ਦੌਰਾਨ ਅਖੀਰਲੇ ਦਿਨਾਂ ਵਿੱਚ, ਜਿਵੇਂ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਦਲੀਲ ਦਿੱਤੀ ਸੀ ਕਿ 15 ਦਿਨ ਬਾਕੀ ਬਚੇ ਸੀ, ਚਲਾਨ ਇਸ ਕਰਕੇ 90 ਦਿਨਾਂ 'ਚ ਪੇਸ਼ ਕਰਨਾ ਹੁੰਦਾ ਹੈ ਕਾਨੂੰਨ ਦੇ ਮੁਤਾਬਕ, ਇਸ ਕਰਕੇ ਅਸੀਂ ਪੇਸ਼ ਨਹੀਂ ਕਰ ਪਾਏ, ਉਦੋਂ ਤੱਕ ਹਾਲੇ ਤਫਤੀਸ਼ ਚੱਲ ਰਹੀ ਸੀ। ਕਾਂਗਰਸ ਸਰਕਾਰ ਨੇ ਇਹ ਕਹਿ ਕੇ ਜਿਹੜੀ ਹੈ ਗੱਲ ਮੁਕਾ ਦਿੱਤੀ। ਫਿਰ ਗੱਲ ਆਉਂਦੀ aam aadmi party ਦੀ, ਚਲਾਨ ਨਹੀਂ ਪੇਸ਼ ਹੋਇਆ ਤੇ ਹੁਣ ਜਿਹੜਾ ਨਵਾਂ ਪਰਚਾ ਦਰਜ ਹੋਇਆ ਇਸ ਦੇ ਵਿੱਚ ਸਰਕਾਰ ਦੇ ਦਾਅਵੇ ਅਲੱਗ ਨੇ। ਹਾਲਾਂਕਿ ਵਿਜੀਲੈਂਸ ਨੇ ਜਦੋਂ ਤੋਂ Bikram Singh Majithia ਨੂੰ ਅਰੈਸਟ ਕੀਤਾ ਹੈ, ਹਿਰਾਸਤ ਦੇ ਵਿੱਚ ਲਿਆ ਹੈ, ਅੱਜ ਤੱਕ ਦੀ ਪ੍ਰਕਿਰਿਆ ਦੇ ਦੌਰਾਨ ਵੀ ਇਹਨਾਂ ਪਿਛਲੇ 12-13 ਦਿਨਾਂ ਦੇ ਵਿੱਚ ਵਿਜੀਲੈਂਸ ਨੇ ਸਿਰਫ ਪਹਿਲੇ ਦਿਨ ਹੀ ਜਾਣਕਾਰੀ ਸਾਂਝੀ ਕੀਤੀ ਸੀ। ਉਸ ਤੋਂ ਬਾਅਦ 11 ਦਿਨਾਂ ਦੇ ਵਿੱਚ ਉਹ ਕੀ ਕੁਝ ਲੱਭਿਆ, ਵਿਜੀਲੈਂਸ ਨੇ ਅਧਿਕਾਰਤ ਤੌਰ ਦੇ ਉੱਤੇ ਤਾਂ ਕੁਝ ਵੀ ਨਹੀਂ ਦੱਸਿਆ, ਪਰ ਸਰਕਾਰੀ ਵਕੀਲਾਂ ਦੇ ਵੱਲੋਂ ਇਹ ਜਾਣਕਾਰੀ ਜ਼ਰੂਰ ਆ ਜਿਹੜੀ ਉਹ ਦੱਸੀ ਗਈ ਹੈ। ਹੁਣ ਤੱਕ ਦੀ ਕਾਰਵਾਈ ਦੇ ਮੁਤਾਬਕ ਚਾਹੇ ਅਸੀਂ 2012-13 ਤੋਂ ਲੈ ਕੇ 2025 ਦੀ ਗੱਲ ਕਰੀਏ ਜਾਂ ਫਿਰ 20/12/2021 ਜਦੋਂ ਪਹਿਲਾ ਕੇਸ ਦਰਜ ਹੋਇਆ ਬਿਕਰਮ ਮਜੀਠੀਆ ਦੇ ਉੱਤੇ, ਉਦੋਂ ਤੋਂ ਲੈ ਕੇ ਅੱਜ ਤੱਕ ਦੀ ਗੱਲ ਕਰੀਏ, ਇਹ ਜਿਹੜੀ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸੋਚਦੇ ਹੋ, ਕੌਣ ਸੱਚਾ ਹੋ ਸਕਦਾ ਹੈ, ਕੌਣ ਝੂਠਾ ਹੋ ਸਕਦਾ ਹੈ, ਕਿਸ ਦੀਆਂ ਦਲੀਲਾਂ ਵਿੱਚ ਦਮ ਹੈ ਤੇ ਕਿਸ ਦੀਆਂ ਦਲੀਲਾਂ ਕਮਜ਼ੋਰ ਨਜ਼ਰ ਆਉਂਦੀਆਂ ਨੇ, ਇਸ ਦੇ ਬਾਰੇ ਆਪਣੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।